ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ 1428 ਅੰਗ ਦੇ ਉੱਤੇ ਕਿਹਾ ਹੈ। ਕੀ ਕਿਹਾ ਹੈ? ਕਹਿੰਦਾ ਪਾਠ ਤੇ ਕਰੀ ਜਾਂਦਾ ਪਿਓ ਦਾ ਪੁੱਤਾ, ਕਰਣੋ ਹੁਤੋ ਸੁ ਨਾ ਕੀਓ। ਦੱਸੋ, ਕਰਣੋ ਹੁਤੋ ਸੁ ਨਾ ਕੀਓ। ਕਹਿੰਦਾ ਭਾਈ ਜੋ ਮੈਂ ਇਸ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਹਿ ਰਿਹਾ ਕਰਨ ਲਈ, ਉਹ ਤੂੰ 35 ਪਾਠ ਕਰਕੇ ਵੀ ਨਹੀਂ ਕੀਤਾ। ਕਿਉਂ ਨਹੀਂ ਕੀਤਾ ਭਾਈ? ਕਿਉਂ ਨਹੀਂ ਕੀਤਾ? ਦੱਸੋ। ਆ ਜੇ ਗੁਰੂ, ਕੰਮ ਤੁਸੀਂ ਨਹੀਂ ਕੀਤਾ, ਤੁਸੀਂ ਕਿਉਂ ਨਹੀਂ ਕੀਤਾ? ਗੁਰੂ ਗ੍ਰੰਥ ਸਾਹਿਬ ਦੱਸਣ ਰਹੇ। ਵਾਹ ਬਈ ਵਾਹ, ਅੰਤਰਜਾਮੀ ਹੈ ਨਾ। ਕੰਮ ਤੁਸੀਂ ਨਹੀਂ ਕੀਤਾ ਤੇ ਦੱਸਣ ਗੁਰੂ ਜੀ ਦਾ ਕਿਉਂ ਨਹੀਂ ਕੀਤਾ? ਕਹਿੰਦੇ ਕਰਣੋ ਹੁਤੋ ਸੁ ਨਾ ਕੀਓ। ਕਹਿੰਦੇ ਕਿਉਂ ਨਹੀਂ ਕੀਤਾ? ਕਹਿੰਦਾ ਕਿਉਂਕਿ ਪਰਿਓ ਲੋਭ ਕੇ ਫੰਧ। ਕਹਿੰਦਾ ਪੜ੍ਹਨ ਬਾਣੀ ਰਿਹਾ ਸਾਂ, ਅੰਦਰ ਲੋਭ ਸੀ। ਕਾਹਦਾ? ਸੰਸਾਰ ਦਾ, ਸੰਸਾਰ ਦੇ ਪਦਾਰਥਾਂ ਦਾ ਲੋਭ ਸੀ। ਇਸ ਕਰਕੇ ਜੋ ਮੈਂ ਕਰਨ ਲਈ ਕਹਿਣਾ ਤੇ ਕਰਦੇ ਕੋਈ ਨਹੀਂ, ਤੇ ਕਰਨ ਕਿਹੜਾ ਉਹ? ਪੜਿਓ ਜੇਤੇ ਬਰਸ ਬਰਸ, ਪੜੀਏ ਜੇਤੇ ਮਾਸ, ਪੜੀਏ ਜੇਤੀ ਆਰਜਾ, ਪੜੀਏ ਜੇਤੇ ਸਾਸ। ਗੁਰੂ ਜੀ ਕਹਿੰਦੇ ਆ ਭਾਵੇਂ ਸਾਲੋ ਸਾਲ ਪੜ੍ਹ ਲੈ, ਭਾਵੇਂ ਮਹੀਨਿਓਂ ਮਹੀਨੀ ਪੜ੍ਹ ਲੈ, ਭਾਵੇਂ ਜਿੰਨੀ ਉਮਰ ਮਿਲੀ ਹੈ ਪੜ੍ਹ ਲੈ, ਜਿੰਨੇ ਸਵਾਸ ਮਿਲਿਆ ਪੜ੍ਹ ਲੈ, ਪਰ ਨਾਨਕ ਲੇਖੇ ਇੱਕ ਗੱਲ। ਕਹਿੰਦਾ ਦਰਗਾਹ 'ਚ ਕਬੂਲ ਇੱਕੋ ਗੱਲ ਹੁੰਦੀ ਹੈ, ਹੋਰ ਹਉਮੈ। ਓਏ ਹੋਏ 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 ਹੋਏ। ਇੱਕ ਪਾਠ ਕਰਨ ਵਾਲੇ ਨੂੰ ਕੋਈ ਬੰਦਾ ਕਹਿ ਦੇ ਤੂੰ ਤੇ ਹਉਮੈ ਦਾ ਮਾਰਿਆ, ਓਏ ਹੋਏ ਹੋਏ ਸਿਰ ਪਾੜ ਦੂ। ਪਾਠ ਕਰਨ ਵਾਲੇ ਬੰਦੇ ਨੂੰ ਕਹਿ ਤੂੰ ਹਉਮੈ ਦਾ ਮਾਰਿਆ, ਸਿਰ ਪਾੜ ਦੂ। ਪਰ ਸਦਕੇ ਜਾਵਾਂ, ਸਿਰ ਨਹੀਂ ਪਾੜੂਗਾ, ਆਪਣੀਆਂ ਟੱਕਰਾਂ ਮਾਰੂਗਾ ਜੇ ਗੁਰੂ ਗ੍ਰੰਥ ਸਾਹਿਬ ਦੀ ਭਾਸ਼ਾ ਸਮਝ ਲੱਗ ਜੂਗੀ। ਜੇ ਨਹੀਂ ਸਮਝ ਲੱਗੀ ਤੇ ਗੁਰੂ ਪਿਆਰਿਓ ਜ਼ਿੰਦਗੀ ਐਵੇਂ ਹੀ ਹੈ। ਕਹਿੰਦਾ ਉੱਥੇ ਦਰਗਾਹ 'ਚ ਇੱਕ ਗੱਲ ਕਬੂਲ ਹੋਣੀ। ਕਿਹੜੀ? ਇੱਕ ਗੱਲ ਕਬੂਲ ਹੋਣੀ। ਕਿਹੜੀ? ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾਵਾਂ। ਇੱਕ ਸ਼ਬਦ ਦੀ ਖੇਡ ਹੈ ਸਾਰੀ। 1430 ਅੰਗ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ, ਪਰ ਕੇਵਲ ਤਾਂ ਕੇਵਲ ਗੱਲ ਨਾਮ ਦੀ ਹੈ। ਪਤਾ ਨਾ।